ਮਾਮਲਾ ਕੀ ਹੋਇਆ ਜਿਹੜਾ ਇੱਥੇ ਬਲਾਸਟ ਹੋਇਆ, ਕੀ ਮਾਮਲਾ ਕੀ ਹੈ ਜੀ ਸਾਰਾ?
ਦੇਖੋ, ਸਾਡੇ ਵਾਰਡ ਨੰਬਰ ਤਿਰਾਸੀ ਦੇ ਵਿੱਚ ਸ਼ੇਰਸ਼ਾਹ ਸੂਰੀ ਰੋਡ ਉੱਪਰ ਇਹ ਸ਼੍ਰੀ ਠਾਕੁਰ ਦੁਆਰ ਮੰਦਿਰ ਸਥਾਪਿਤ ਆ।
ਹਾਂ ਜੀ, ਆਇਓ।
ਇਹ ਮੰਦਿਰ ਕਰੀਬ ਪੱਚੀ ਸਾਲ ਤੋਂ ਵੱਧ ਸਮਾਂ ਹੋ ਗਿਆ ਜਦੋਂ ਦੀ ਇਹਦੀ ਸਥਾਪਨਾ ਹੋਈ ਆ। ਸਾਡੇ ਇਸ ਇਲਾਕੇ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਆ। ਸਾਡੇ ਆਲੇ ਦੁਆਲੇ ਦੇ ਵਿੱਚ ਜਿਹੜੇ ਆ ਪਰਿਵਾਰ ਇਸ ਮੰਦਿਰ ਦੇ ਵਿੱਚ ਸਵੇਰੇ ਅਤੇ ਸ਼ਾਮ ਨੂੰ ਮਹਾਰਾਜ ਦੀ ਸੇਵਾ ਕਰਨ, ਪੂਜਾ ਕਰਨ, ਪਾਠ ਕਰਨ ਆਉਂਦੇ ਨੇ, ਸ਼ਰਧਾ ਭਾਵਨਾਵਾਂ ਜੁੜੀਆਂ ਹੋਈਆਂ ਨੇ। ਰਾਤੀ ਕਰੀਬ ਬਾਰਾਂ ਪੈਂਤੀ ਚਾਲੀ ਦੇ ਕਰੀਬ ਦੋ ਵਿਅਕਤੀ ਮੋਟਰਸਾਈਕਲ ਦੇ ਉੱਪਰ ਆਏ ਨੇ। ਉਹਨਾਂ ਨੇ ਆਣ ਕੇ ਮੋਟਰਸਾਈਕਲ ਨੂੰ ਜਦੋਂ ਰੋਕ ਕੇ ਪਿੱਛੇ ਵਾਲੇ ਨੇ ਉਤਰਿਆ, ਉੱਤਰ ਕੇ ਰੇਕੀ ਕੀਤੀ। ਰੇਕੀ ਕਰਨ ਤੋਂ ਬਾਅਦ 'ਚ ਉਹਨੇ ਗ੍ਰਨੇਡ ਕੱਢਿਆ, ਕੱਢ ਕੇ ਉਹਦਾ ਪਿਨ ਅਪ ਕਰਕੇ ਗ੍ਰਨੇਡ ਮੰਦਿਰ ਦੇ ਉੱਪਰ ਸਾਹਮਣੇ ਬਿਲਕੁਲ ਉਹਦੇ ਮੰਦਿਰ ਤੇ ਸੁੱਟਿਆ ਗਿਆ। ਉਸ ਉਹਦੇ ਵੱਡੇ ਧਮਾਕੇ ਦੇ ਨਾਲ ਜਿੱਥੇ ਮੰਦਿਰ ਦੇ ਵਿੱਚ ਦੀਵਾਰਾਂ ਦਾ ਤੇ ਨੁਕਸਾਨ ਹੋਇਆ, ਸ਼ੀਸ਼ੇ ਟੁੱਟ ਗਏ, ਇਲਾਕੇ ਦੇ ਖੱਬੇ ਸੱਜੇ ਜਿਹੜੇ ਬਿਲਡਿੰਗਾਂ ਨੇ ਉਹਨਾਂ ਦੇ ਸ਼ੀਸ਼ੇ ਟੁੱਟੇ। ਅੰਦਰ ਪੰਡਤ ਜੀ, ਪੰਡਤ ਜੀ ਦਾ ਪਰਿਵਾਰ ਰਹਿੰਦਾ ਜੀ। ਮਹਾਰਾਜ ਦਾ ਇੰਨਾ ਸ਼ੁਕਰ ਆ ਕਿ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਅੰਦਰ ਨਹੀਂ ਹੋ ਸਕਿਆ ਅਤੇ ਇਹ ਵੀ ਸ਼ੁਕਰ ਆ ਕਿ ਮੰਦਿਰ ਦੇ ਜਿਹੜਾ ਵਾ ਨੁਕਸਾਨ ਇਹ ਬਾਹਰ ਤੱਕ, ਮੰਦਿਰ ਦੀ ਜਿਹੜੀ ਬਿਲਡਿੰਗ ਇਨਫਰਾਸਟ੍ਰਕਚਰ ਸੀ ਉਹਦੇ ਤੱਕ ਹੋਇਆ, ਅੰਦਰ ਦਾ ਜਿਹੜਾ ਸੀਗਾ ਬਚਾਅ ਹੋ ਗਿਆ।
ਮੋਨੂ ਜੀ, ਇਹਦੀ ਕੋਈ ਵੀਡੀਓ ਆਈ ਹੈ, ਸੋਸ਼ਲ ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਕੋਈ ਜੀ?
ਬਿਲਕੁਲ ਜੀ, ਬਿਲਕੁਲ। ਮੈਂ ਜਿਹੜੀ ਵੀਡੀਓ ਵੇਖ ਵੀਡੀਓ ਵੇਖ ਕੇ ਉਸ ਵੀਡੀਓ ਦੇ ਆਧਾਰ ਦੇ ਉੱਤੇ ਅਥੈਂਟੀਕੇਟਲੀ ਜਿਹੜੀ ਆ ਉਹ ਗੱਲ ਦੱਸ ਰਿਹਾ, ਕਿਉਂਕਿ ਉਸ ਤੋਂ ਬਾਅਦ ਸਾਡੇ ਜਿੰਨੇ ਘਰ ਪਰਿਵਾਰ ਨੇ ਜੀ, ਇੱਥੇ ਕੈਮਰੇ ਵੀ ਲੱਗੇ ਹੋਏ ਸੀਗੇ, ਇਹ ਲੋਕ ਸਾਰੇ ਬਾਹਰ ਆਏ ਨੇ। ਇਹਨਾਂ ਨੇ ਆਣ ਕੇ ਉਸ ਚੀਜ਼ ਨੂੰ ਵੇਖਿਆ। ਵੇਖਣ ਤੋਂ ਬਾਅਦ ਚ ਪੰਡਤ ਜੀ ਬਾਹਰ ਆਏ ਨੇ। ਪੰਡਤ ਜੀ ਨੇ ਆਣ ਕੇ ਜਦੋਂ ਉਸ ਚੀਜ਼ ਨੂੰ ਮੌਕਾ ਵੇਖਿਆ, ਫਿਰ ਵੀਡੀਓ ਵੇਖੀ ਗਈ। ਵੀਡੀਓ ਵੇਖਣ ਤੋਂ ਬਾਅਦ ਚ ਇਹ ਚੀਜ਼ ਜਿਹੜੀ ਸੀਗੀ ਇਹ ਕਲੀਅਰ ਹੋਈ ਕਿ ਇੱਥੇ ਮੰਦਿਰ ਦੇ ਉੱਪਰ ਜਿਹੜਾ ਆ ਉਹ ਧਾਰਮਿਕ ਆਸਥਾ ਦੇ ਨਾਲ ਜਿਹੜਾ ਆ ਉਹ ਅਟੈਕ ਕੀਤਾ ਗਿਆ।
ਕਿੰਨੇ ਬੰਦੇ ਸੀਗੇ ਵੀਡੀਓ ਵਿੱਚ ਜਿਹੜੇ ਵੇਖੇ ਜਾ ਸਕਦੇ?
ਦੋ।
ਔਰ ਲੱਗਦਾ ਨਹੀਂ ਕਿ ਤਿਉਹਾਰ ਚੱਲ ਰਿਹਾ, ਹੋਲੀ ਦਾ ਤਿਉਹਾਰ ਵੀ ਚੱਲ ਰਿਹਾ, ਜਗ੍ਹਾ ਜਗ੍ਹਾ ਤੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੰਜਾਬ 'ਚ, ਲਾਅ ਐਂਡ ਆਰਡਰ ਤੁਹਾਨੂੰ ਲੱਗਦਾ ਕਿ ਨਜ਼ਰ ਆ ਰਿਹਾ ਕਿਸੇ ਜਗ੍ਹਾ ਤੇ ਜੀ?
ਬਿਲਕੁਲ ਨਹੀਂ। Law and order totally collapse in Punjab. The state government is totally failure. Law and order ਨਾਮ ਦੀ ਕੋਈ ਚੀਜ਼ ਨਹੀਂ। ਪਹਿਲੋਂ ਜਿਹੜੀਆਂ ਸੀਗੀਆਂ ਅਟੈਕ ਪੁਲਿਸ ਚੌਂਕੀਆਂ ਥਾਣਿਆਂ ਦੇ ਉੱਤੇ ਹੁੰਦੇ ਸੀ, ਉੱਥੇ ਪੁਲਿਸ ਨੇ ਆਪਣੇ ਆਪ ਨੂੰ ਕਵਰ ਕਰਨ ਲਈ ਗੱਡੀਆਂ ਲਾ ਲਈਆਂ, ਬੋਰਡ ਲਾ ਲਏ ਗਏ ਅਤੇ ਉਸ ਚੀਜ਼ ਨੂੰ ਕਲੀਅਰ ਕਰ ਦਿੱਤਾ। ਕਦੀ ਰੇਡੀਏਟਰ ਫਟ ਗਿਆ, ਕਦੀ ਕੋਈ ਚੀਜ਼ ਫਟ ਗਈ। ਹੁਣ ਇਹ ਜਿਹੜੀਆਂ ਭਾਵਨਾਵਾਂ ਨੇ ਇਹ ਸਾਡੀ ਮੰਦਿਰ ਦੇ ਨਾਲ, ਧਾਰਮਿਕ ਆਸਥਾ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ, ਅੱਜ ਹੁਣ ਇਹਨਾਂ ਤੇ ਸ਼ੁਰੂ ਹੋ ਗਿਆ ਅਟੈਕ ਤੇ it means ਕਿ there is no law and order and a total failure of the government in Punjab.
ਲਾਗੇ ਸ਼ਿਵ ਸੈਨਾ ਦਾ ਆਗੂ ਦਾ ਵੀ ਦਫ਼ਤਰ ਹੈ, ਕੀ ਲੱਗਦਾ ਨਹੀਂ ਕਿ ਉਹਨੂੰ ਤਾਂ ਨਹੀਂ ਅਟੈਕ ਕਰਨਾ ਸੀ ਤੁਹਾਨੂੰ ਲੱਗਦਾ ਕਿ?
ਨਹੀਂ, ਵੇਖੋ, ਜਿਹੜੀ ਪਾਰਟਿਕੂਲਰਲੀ ਧਾਰਮਿਕ ਆਸਥਾ ਦੀ ਜਿਸ ਜਗ੍ਹਾ ਦੇ ਉੱਤੇ ਅਟੈਕ ਕੀਤਾ ਗਿਆ, ਉਹ ਵੇਖ ਕੇ ਸੋਚ ਸਮਝ ਕੇ ਉਹਦੇ ਤੁਸੀਂ ਵੀਡੀਓ ਵੇਖੋਗੇ ਤਾਂ ਦੋ ਤਿੰਨ ਦੋ ਮਿੰਟ ਤੁਸੀਂ ਵੇਖੋਗੇ, ਬਿਲਕੁਲ ਉਹਨਾਂ ਚੀਜ਼ ਨੂੰ ਵੇਖ ਕੇ ਕੀਤਾ ਗਿਆ।
ਰਿਕਾਰਡਿੰਗ ਪਰਪਸ ਤੁਹਾਡਾ ਨਾਮ ਔਰ ਡੈਜ਼ਿਗਨੇਸ਼ਨ ਦੱਸ ਦਿਓ ਪਲੀਜ਼।
ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ। ਇਹ ਠਾਕੁਰ ਦਵਾਰ ਮੰਦਿਰ, ਸ਼ੇਰਸ਼ਾਹ ਸੂਰੀ ਰੋਡ, ਸਾਡੀ ਵਾਰਡ ਨੰਬਰ ਤਿਰਾਸੀ ਦੇ ਵਿੱਚ ਪੈਂਦਾ ਅਤੇ ਮੇਰੇ ਸਤਿਕਾਰਯੋਗ ਮਾਤਾ ਜੀ ਬੀਬੀ ਨਗਵੰਤ ਕੌਰ ਜੀ ਇਸ ਇਲਾਕੇ ਦੇ ਕਾਉਂਸਲਰ ਨੇ, ਮੌਜੂਦਾ ਕਾਉਂਸਲਰ ਨੇ ਅਤੇ ਕਾਉਂਸਲਰ ਨੁਮਾਇੰਦਾ ਹੋਣ ਦੇ ਨਾਤੇ ਤੇ ਇਲਾਕੇ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਇਸ ਮੌਕੇ ਤੇ ਪਹੁੰਚੇ ਜਦੋਂ ਸਾਡੇ ਧਿਆਨ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਲਿਆਂਦਾ ਗਿਆ।
ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈਗਾ ਜੀ?
ਬਿਲਕੁਲ ਜੀ, ਦਹਿਸ਼ਤ ਦਾ ਮਾਹੌਲ ਆ। ਤੁਸੀਂ ਇਹ ਸਾਰੇ ਇਲਾਕਾ ਨਿਵਾਸੀ ਖੜੇ ਨੇ, ਤੁਸੀਂ ਇਹਨਾਂ ਨੂੰ ਵੇਖੋ, ਇਹਨਾਂ ਨੂੰ ਪੁੱਛ ਸਕਦੇ ਹੋ ਕਿ ਰਾਤ ਤੋਂ ਲੈ ਕੇ ਹੁਣ ਤੱਕ ਜਿਹੜੀ ਇੱਕ ਡਰ ਦੀ ਭਾਵਨਾ ਜਿਹੜੀ ਆ ਉਹ ਇਹਨਾਂ ਦੇ ਮਨਾਂ ਦੇ ਵਿੱਚ ਬੈਠੀ ਆ। ਉਹਨਾਂ ਨੇ ਸਾਨੂੰ ਜਦੋਂ ਉਹਨਾਂ ਨੇ ਇਸ ਗੱਲ ਦਾ ਧਿਆਨ ਚ ਲਿਆਂਦਾ ਤਾਂ ਅਸੀਂ ਮੌਕੇ ਤੇ ਪਹੁੰਚੇ, ਕਿਉਂਕਿ ਸਾਡਾ ਇਲਾਕਾ ਆ। ਪੁਲਿਸ ਆਈ, ਉਹਨਾਂ ਵੱਲੋਂ ਕਵਰ ਅਪ ਕੀਤਾ ਜਾਊਗਾ, ਕੋਈ ਨਾ ਕੋਈ ਰੀਜ਼ਨ ਦੇ ਦਿੱਤਾ ਜਾਊਗਾ, ਉਹਨੂੰ ਨੀਟ ਐਂਡ ਕਲੀਨ ਕਰ ਦਿੱਤਾ ਗਿਆ। ਹੁਣ ਅਸੀਂ ਲੋਕਾਂ ਨੇ ਇੱਥੇ ਰਹਿਣਾ, ਡਰ ਤੇ ਸਾਡੇ ਮਨਾਂ 'ਚ ਆ, ਸਾਨੂੰ ਡਰ ਦੀ ਜਿਹੜੀ ਆ ਭਾਵਨਾ ਉਹ ਮਹਿਸੂਸ ਹੋ ਰਹੀ ਹੈ।
करीब सुबह दो ए एम हमारे छेहरटा पुलिस स्टेशन में पंडित जी ने इस मंदिर के इन्होंने जाके इन्फॉर्म किया था कि कोई ऐसे उनके एरिया में धमाका हुआ है और आवाज़ आई है। तो उसके ऊपर जैसे ही हमें इन्फॉर्मेशन मिली, मैं और सारे सीनियर ऑफिसर्स खुद मैदान पे इधर आ गए थे, स्पॉट पे। फोरेंसिक टीम भी बुला ली थी, उसने सारी इंस्पेक्शन की और सारे लोगों से मैं मिला, सामने वाले घर वाले भी मेरे को मिले सुबह, और काफ़ी लोग जो मंदिर वाले पंडित जी से भी बात हुई, फिर उनके कमेटी वालों से भी सुबह बात हुई। तो उसके ऊपर हमने सीसीटीवी ट्रेल में जो दो लड़के फिगर हुए हैं उनके ऊपर हमने हम स्पेशल टीम्स लगा दी हैं। फोरेंसिक टीम ने भी सारी सैम्पलिंग कर रही है डेबरी की, उसको सैंपल करके वो उस पर कार्रवाई कर रहे हैं, सो that हमें पता लग जाए कि क्या मटेरियल यूज़ हुआ है। और मैं आपके माध्यम से सारे यूथ को ये चेतावनी भी देना चाहता हूँ और पाकिस्तान I S I के चक्करों में मत आएँ। पहले भी जो इम्पोर्टेंट जितने भी केस हैं आपको पता है अमृतसर में सारे ट्रेस हो चुके हैं और सारे मुलजम पकड़े गए हैं और ये पता लगा कि बड़े इकनॉमिकली वीकर सेक्शन से वो लड़के आते थे और पैसे के छोटे लालच के लिए उन्होंने ऐसे काम किए। तो मैं उनको चेतावनी भी देता हूँ कि अपनी ज़िंदगी मत ख़राब करो और सख्त से सख्त कदम उनके जो पुलिस उठाने के लिए हमेशा हम हाजिर हैं। और लोगों को भी मैं मैसेज देना चाहता हूँ कि हम तो रात को भी और दिन में भी, जैसे ही कल इंफॉर्मेशन आई, मैं खुद और बाकी सारे officer with in few minutes हम मौके पे आ गए थे। सो पुलिस बिल्कुल अलर्ट है और आपकी जो सिक्योरिटी है उसके ऊपर पूरा पहरा दे।
सर, कोई सीसीटीवी
सर, उनका क्या इरादा क्या लगता है उनका? कभी थानों को टारगेट किया जाता, अभी मंदिरों गुरुद्वारों के ऊपर अटैक करना जा शुरू कर रहे हैं, क्या मंशा?
देखो, बड़ी सिंपल बात है, पाकिस्तान ये डिस्टर्बेंस पैदा करना चाहता है हर चीज़ में और हम उनके मंसूबों में उनको कामयाब नहीं होने देंगे कभी भी।
कोई सीसीटीवी वीडियो आई है सर सामने?
सीसीटीवी पे काम कर रहे हैं जी, वो इस टाइम आप इन्वेस्टिगेशन का पार्ट है। अगर मैं आपसे शेयर करता हूँ तो लोगों को,
सर, जो सीसीटीवी सामने आई है, जो टीवी चैनलों पे चल भी रही है, जो मंदिर वालों ने दी है, दो लोग आ रहे हैं, पीछे एक झंडा लगाया होगा, अ, कम से कम एक डेढ़ मिनट वो अ, बम को अ, निकालने की कोशिश कर रहे हैं, वो सारा कर रहा है।
देखो वो सारा मैं बता रहा हूँ इन्वेस्टिगेशन का पार्ट है, वो रात ही हमने उस पर काम करना शुरू कर दिया है और बहुत जल्दी आपके सामने मुलजम भी होंगे और रिजल्ट भी होगा, कारण भी होगा।
था क्या ये हैंड ग्रेनेड ही था?
अभी नहीं कह सकते, फोरेंसिक टीम की जिस दिन रिपोर्ट नहीं आती मैं बिल्कुल नहीं किसी चीज़ पे कह सकता। डेबरी को इसलिए इकट्ठा किया जाता है कि उसमें से कोई भी जो अ, किसी तरह का भी प्रूफ मिल जाए कि क्या कौन सा मटेरियल यूज़ हुआ है।
बड़ा धमाका तो कह सकते हैं ना इसे हम, धमाका तो कह सकते हैं ना इसे, ये बड़ा
सर, धमाका किसका धमाका किसका हुआ फिर? जो
नहीं देखो,
धमाका होगा।
सीसीटीवी में सामने आ रहा है धमाका हुआ, फिर किसका हुआ? बट।
नहीं नहीं वो तो यार मैं नहीं ना कह सकता, तो फोरेंसिक साइंटिफिक बताएगी, पर डेफिनेटली ये धमाका हुआ तभी हम इस पे आए हैं। बट भगवान की कृपा से कोई लॉस नहीं हुआ लाइफ का और पुलिस इमीडिएटली कार्रवाई में आ गई। और आपको मैं दोबारा दोहरा रहा हूँ कि पाकिस्तान की I S I के ये मंसूबों को कामयाब नहीं होने देंगे और यूथ को ये मेरी चेतावनी है कि अपनी ज़िंदगी को जोखिम में मत डालो उनकी बहकावे में आकर।
सर, अब आप लोगों को क्या कहना चाहते हैं? जैसे थानों को प- पहले टारगेट किया जाता था, हमने ग्रीन कपड़े या फिर अ, किसी चीज़ से ढक दिया गया, अब मंदिर गुरुद्वारों को भी ढका जाएगा ऐसे?
मंदिर कमेटी के साथ अब मीटिंग हो रही है जी, वो सिक्योरिटी के लिए और जो भी उनकी रिक्वायरमेंट्स हैं उनके साथ डिस्कस करेंगे।